ਸੇਵਾ ਕਰਨ ਵਾਲਿਆਂ ਲਈ, ਇਹ ਤਾਂ ਹੁੰਦਾ ਉੱਦਾਂ ਦੇਣਾ, ਲੇਕਿਨ ਇਹ ਸੇਵਾ ਕਰਨ ਵਾਲਿਆਂ ਲਈ। ਰੋਜ਼ ਇੱਕ ਗੱਡੀ ਭੇਜਾਂਗੇ। ਪੰਪ ਲੱਗਾ ਹੋਇਆ, ਇਹ ਪਕੜੋ। ਇਹਦੇ 'ਚ ਜਿੰਨਾ ਜਿੰਨਾ ਆਪਾਂ
ਬਹੁਤ ਵਧੀਆ ਉਪਰਾਲਾ ਹੈ ਜੀ। ਅਪੀਲ ਤੇ ਮੁਸਲਮਾਨ ਭਾਈਚਾਰੇ ਨੂੰ ਹਿੰਦੂ
ਉਹਨਾਂ ਦਾ
ਸਮਝੇ ਜਾ ਰਹੇ ਨਫ਼ਰਤ ਨਫ਼ਰਤ ਨਫ਼ਰਤ, ਇਹ ਪਿਆਰ ਦੇ ਸੰਦੇਸ਼
हाँ जी, आज जो अमृतसर आए, क्या प्रोग्राम है?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹਾਂ, ਬੁਰਜ ਬਾਬਾ ਫੂਲਾ ਸਿੰਘ ਜੀ ਦਾ ਜਿਹੜਾ ਸਥਾਨ ਹੈ, ਗੁਰਦੁਆਰਾ ਸਾਹਿਬ, ਇੱਥੇ ਮੌਜੂਦ ਹਾਂ। ਲੁਧਿਆਣਾ ਦੀ ਜਿਹੜੀ ਇਤਿਹਾਸਿਕ ਜਾਮਾ ਮਸਜਿਦ ਹੈ, ਜਿਹੜੀ ਕਿ ਭਾਰਤ ਦੇ ਸੁਤੰਤਰਤਾ ਸੰਗਰਾਮ ਦੇ ਵਿੱਚ ਸ਼ਾਮਲ ਰਹੀ, ਆਜ਼ਾਦੀ ਦੇ ਵੇਲੇ ਉੱਥੋਂ ਸਾਡੇ ਵੱਡੇ ਵਡੇਰਿਆਂ ਨੇ ਇੱਕ ਫਤਵਾ ਦਿੱਤਾ ਸੀ ਕਿ ਭਾਰਤ ਦੇ ਮੁਸਲਮਾਨ, ਹਿੰਦੂ ਤੇ ਸਿੱਖ ਮਿਲ ਕੇ ਅੰਗਰੇਜ਼ ਦੇ ਖਿਲਾਫ ਲੜਨ। ਔਰ ਉਸ ਦੇ ਬਾਅਦ ਪੰਜਾਬ ਤੋਂ ਲੈ ਕੇ ਪਿਸ਼ਾਵਰ ਤੱਕ ਹਿੰਦੂ ਪਾਣੀ, ਮੁਸਲਮਾਨ ਪਾਣੀ ਦੇ ਜਿਹੜੇ ਘੜੇ ਆ, ਉਹ ਤੋੜ ਦਿੱਤੇ ਗਏ ਸੀਗੇ, ਤਾਂ ਹੀ ਅਸੀਂ ਅੰਗਰੇਜ਼ ਦੇ ਖਿਲਾਫ ਜਿੱਤ ਪ੍ਰਾਪਤ ਕੀਤੀ ਸੀ। ਤੇ ਅਸੀਂ ਇੱਕ ਵਾਰੀ ਫਿਰ ਐਤਕੀ 2025 'ਚ ਉਸੀ ਜਾਮਾ ਮਸਜਿਦ ਤੋਂ ਐਲਾਨ ਕੀਤਾ ਸੀ ਵੀ ਭਾਰਤ ਦੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ, ਕਿਉਂਕਿ ਪੰਜਾਬ ਹਮੇਸ਼ਾ ਸਾਰਿਆਂ ਦੇ ਦੁੱਖ ਦਰਦ 'ਚ ਖੜ੍ਹਾ ਹੋਇਆ, ਤੇ ਇਸ ਵਾਰੀ ਇਹਨਾਂ ਨੂੰ ਚਾਹੀਦਾ ਕਿ ਪੰਜਾਬ 'ਚ ਜਦੋਂ ਹੜ੍ਹ ਆਏ ਨੇ ਤੇ ਇਹ ਵੀ ਪੰਜਾਬ ਦਾ ਸਾਥ ਦੇਣ। ਤੇ ਮੈਂ ਤਾਂ ਪਹਿਲਾਂ ਰਿਣੀ ਹਾਂ ਸਾਰੇ ਭਾਰਤ ਦੇ ਉਹਨਾਂ ਮੁਸਲਿਮ ਸੰਸਥਾਵਾਂ ਦਾ, ਮਸਜਿਦਾਂ ਦਾ, ਕਿ ਪਿਛਲੇ ਡੇਢ ਮਹੀਨੇ 'ਚ ਸਾਡੇ ਕੋਲ 3000 ਤੋਂ ਜ਼ਿਆਦਾ ਰਸਦ ਦੀਆਂ ਗੱਡੀਆਂ ਲੁਧਿਆਣਾ ਪਹੁੰਚੀਆਂ, ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਂ ਤੇ ਭੇਜਿਆ ਗਿਆ। ਤੇ ਅਸੀਂ ਸ਼ੁਰੂ 'ਚ ਇੱਕ ਗੱਲ ਕਹੀ ਸੀ ਕਿ ਵੀ ਜਿਹੜਾ ਸਾਥ ਹੈ, ਇਹ ਮੁਹੱਬਤ ਦਾ ਹੈ, ਇਹ ਭਾਈਚਾਰਕ ਸਾਂਝ ਦਾ ਹੈ, ਇਹ ਕੋਈ ਮਦਦ ਨਹੀਂ ਹੈ, ਇਹ ਇੱਕ ਮੁਹੱਬਤ ਹੈ। ਤੇ ਮੁਹੱਬਤ ਜਿਹੜੀ ਹੈ ਉਹ ਤੋੜ ਤੱਕ ਨਿਭਾਉਣੀ ਚਾਹੀਦੀ ਹੈ। ਤੇ ਪਾਣੀ ਉਤਰ ਗਿਆ ਤੇ ਅੱਜ ਕੱਲ੍ਹ ਪਿੰਡਾਂ 'ਚ ਕੰਮ ਸ਼ੁਰੂ ਹੋ ਗਿਆ ਟਰੈਕਟਰਾਂ ਦੇ ਜ਼ਰੀਏ ਮਿੱਟੀ ਕੱਢਣ ਦਾ, ਖੇਤਾਂ ਨੂੰ ਸਾਫ਼ ਕਰਨ ਦਾ। ਤੇ ਅੱਜ ਤੋਂ ਅਸੀਂ ਡੀਜ਼ਲ ਵੰਡਣ ਦੀ ਸੇਵਾ ਜਿਹੜੀ ਹੈ ਉਹ ਸ਼ੁਰੂ ਕਰ ਰਹੇ ਹਾਂ ਅੰਮ੍ਰਿਤਸਰ ਸਾਹਿਬ ਤੋਂ ਹੀ, ਤੇ ਉਹ ਸਾਰੇ ਜ਼ਿਲ੍ਹਿਆਂ 'ਚ ਅਸੀਂ ਕਰਾਂਗੇ। ਲੇਕਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤਾਂ ਸ਼ੁਰੂ ਕਰ ਰਹੇ ਹਾਂ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੀ ਇੱਥੇ ਹੈ ਤੇ ਹਰਮੰਦਰ ਸਾਹਿਬ ਵੀ ਇਸੀ ਪਾਵਨ ਧਰਤੀ ਦੇ ਉੱਤੇ ਹੈ ਤੇ ਇਸ ਲਈ ਡੀਜ਼ਲ ਵੰਡਣ ਦਾ ਲੰਗਰ ਵੀ ਜਿਹੜਾ ਅੱਜ ਇੱਥੋਂ ਤੋਂ ਸ਼ੁਰੂ ਕਰਦੇ ਪਏ ਹਾਂ ਔਰ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜਾ ਤਕਸੀਮ ਦਾ ਸਿਲਸਿਲਾ ਹੈ ਲੰਗਰ ਡੀਜ਼ਲ ਦਾ, ਇਹਨੂੰ ਜਾਰੀ ਰੱਖਾਂਗੇ ਤਕਰੀਬਨ 15-20 ਦਿਨ ਤੱਕ, ਤਾਂ ਕਿ ਜਿੰਨੇ ਵੀ ਸਾਥੀਆਂ ਤੱਕ ਅਸੀਂ ਡੀਜ਼ਲ ਜਿਹੜਾ ਫ੍ਰੀ ਪਹੁੰਚਾ ਸਕੀਏ, ਉਹ ਅੱਜ ਤੋਂ ਸ਼ੁਰੂ ਕਰ ਦਿੱਤਾ।
ਇਮਾਮ ਜੀ, ਬੜੀ ਵੱਡੀ ਮਾਤਰਾ ਦੇ ਵਿੱਚ ਮੰਗ ਹੈ ਡੀਜ਼ਲ ਦੀ, ਖਾਦ ਦੀ, ਬੀਜ ਦੀ।
ਜੀ।
ਇਹਨਾਂ ਇਲਾਕਿਆਂ ਦੇ ਵਿੱਚ ਕਿਵੇਂ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ?
ਅਸੀਂ ਸਾਡੇ ਜਿਹੜੇ ਇੱਥੇ ਦੇ ਮੁਕਾਮੀ ਪ੍ਰਧਾਨ ਨੇ ਅਬਦੁਲ ਨੂਰ ਜੀ ਮੇਰੇ ਨਾਲ ਨੇ। ਲਗਾਤਾਰ ਅਸੀਂ ਬੜੇ ਇੱਕ ਯੋਜਨਾਬੱਧ ਤਰੀਕੇ ਨਾਲ ਪੂਰੇ ਪੰਜਾਬ 'ਚ ਰਸਦ ਭੇਜੀ ਔਰ ਉਸ ਤੋਂ ਬਾਅਦ ਦਵਾਈਆਂ, ਉਸ ਤੋਂ ਬਾਅਦ ਅਸੀਂ ਉਹਦੇ ਨਾਲ ਨਾਲ ਤਰਪਾਲਾਂ ਔਰ ਮੱਛਰਦਾਨੀਆਂ, ਅਲੱਗ-ਅਲੱਗ ਚੀਜ਼ਾਂ। ਹੁਣ ਜਦੋਂ ਅਸੀਂ ਆਹ ਵੀ ਸ਼ੁਰੂ ਕਰ ਰਹੇ ਹਾਂ ਤੇ ਪੰਚਾਇਤਾਂ ਨਾਲ ਹੀ ਸੰਪਰਕ ਕਰ ਰਹੇ ਹਾਂ। ਅੱਜ ਵੀ ਜਿਸ ਪਿੰਡ 'ਚ ਜਾ ਰਹੇ ਹਾਂ, ਕੋਟ ਗੁਰਬਖਸ਼ ਸਿੰਘ ਪਿੰਡ ਤੋਂ ਸ਼ੁਰੂ ਕਰ ਰਹੇ ਹਾਂ।
ਕੋਟ ਗੁਰਬਖਸ਼।
ਉੱਥੇ ਵੀ ਪੰਚਾਇਤ ਦੇ ਨਾਲ ਹੀ ਸੰਪਰਕ ਕਰਕੇ ਬਕਾਇਦਾ ਲਿਸਟ ਬਣਾ ਕੇ ਕਿ ਕਿਹਨਾਂ ਕਿਹਨਾਂ ਲੋਕਾਂ ਨੂੰ ਕਿੰਨੀ ਖਾਦ ਚਾਹੀਦੀ ਹੈ ਔਰ ਕਿੰਨਾ ਡੀਜ਼ਲ ਚਾਹੀਦਾ, ਉੱਥੋਂ ਇਹਦੀ ਸ਼ੁਰੂਆਤ ਜਿਹੜੀ ਹੈ ਉਹ ਕਰਦੇ ਪਏ ਹਾਂ ਜੀ।
ਮੁਸਲਿਮ ਭਾਈਚਾਰੇ ਵੱਲੋਂ ਜੀ ਇੱਥੇ ਡੀਜ਼ਲ ਦੀ ਸੇਵਾ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਜੀ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਹੀ ਸੀ, ਜਿਹਦੇ ਨਾਲ ਲਗਭਗ ਪੰਜਾਬ ਦੇ 1400 ਦੇ ਕਰੀਬ ਪਿੰਡ ਜਿਹੜੇ ਪਾਣੀ 'ਚ ਡੁੱਬ ਗਏ ਸੀ, ਉਹਦੇ ਲਈ ਜਿੱਥੇ ਪੰਜਾਬ ਦੇ NRI ਵੀਰਾਂ ਨੇ, ਪੰਜਾਬ ਦੇ ਪੰਜਾਬੀਆਂ ਨੇ ਇੱਕ ਮਦਦ ਦਾ ਹੜ੍ਹ ਲਿਆ ਦਿੱਤਾ, ਉਹਦੇ ਨਾਲ ਇੱਥੇ ਇੱਕ ਦੇਖਣ ਵਾਲੀ ਮਿਸਾਲ ਕਾਇਮ ਹੋਈ ਹੈ ਕਿ ਜੋ ਮੁਸਲਮਾਨ ਭਾਈਚਾਰੇ ਵੱਲੋਂ ਮਦਦ ਆਈ ਹੈ, ਉਹਨੇ ਵੀ ਇੱਕ ਭਾਈਚਾਰਕ ਸਾਂਝ ਦੀ ਮਿਸਾਲ ਕਾਇਮ ਕੀਤੀ ਹੈ। ਔਰ ਗੱਲ ਖਾਲੀ ਮਦਦ ਦੀ ਨਹੀਂ ਹੈ, ਮਦਦ ਦੀ ਪੰਜਾਬ ਦੁਨੀਆ 'ਚ ਜਾ ਕੇ, ਸੀਰੀਆ, ਇਰਾਕ ਦੇ ਵਿੱਚ ਜਾ ਕੇ ਔਰ ਆਪਣਾ ਰੂਸ ਵਾਲੀ ਜੰਗ ਦੇ ਵਿੱਚ ਜਾ ਕੇ ਵੀ ਪੰਜਾਬੀਆਂ ਨੇ ਮਦਦ ਕੀਤੀ ਹੈ। ਤੇ ਪੰਜਾਬ ਪੰਜਾਬ ਦੇ ਵਿੱਚ ਹਮੇਸ਼ਾ ਪੰਜਾਬ ਪੰਜਾਬੀਆਂ ਲਈ ਖੜ੍ਹਾ ਹੈ। ਬਟ ਜੋ ਇਹ ਮਦਦ ਦੇ ਨਾਲ ਨਾਲ ਭਾਈਚਾਰਕ ਸਾਂਝ ਦਾ ਇੱਕ ਸੁਨੇਹਾ ਆਇਆ ਹੈ, ਇੱਕ ਅਮਨ ਸ਼ਾਂਤੀ ਦਾ ਸੁਨੇਹਾ ਆਇਆ ਹੈ, ਉਹ ਇੱਕ ਮੈਂ ਕਹਿੰਦਾ ਆਪਣੇ ਆਪ 'ਚ ਬਹੁਤ ਵੱਡੀ ਮਿਸਾਲ ਹੈ ਔਰ ਇੱਕ ਵੱਖਰਾ ਇਤਿਹਾਸ ਲਿਖੇਗਾ।
ਤੁਸੀਂ ਪਹਿਲੇ ਦਿਨ ਤੋਂ ਹੜ੍ਹਾਂ ਦੀ ਸੇਵਾ ਕਰ ਰਹੇ ਹੋ, ਹੁਣ ਗਰਾਊਂਡ ਲੈਵਲ ਤੇ ਕੀ ਪੋਜੀਸ਼ਨ ਹੈਗੀ?
ਗਰਾਊਂਡ ਲੈਵਲ ਤੇ ਦੇਖੋ ਜੀ, ਇਸ ਟਾਈਮ ਤੇ ਤਾਂ ਜ਼ਮੀਨਾਂ 'ਚੋਂ ਮਿੱਟੀ ਸਾਫ਼ ਕਰਨ ਦੀ ਲੋੜ ਹੈ। ਉਹ ਮਿੱਟੀ ਸਾਫ਼ ਕਰਨ ਲਈ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ ਡੀਜ਼ਲ ਦੀ ਲੋੜ ਹੈ, ਘਰਾਂ 'ਚ ਫਰਨੀਚਰ ਦੀ ਲੋੜ ਹੈ, ਗੱਦੇ ਖਰਾਬ ਹੋ ਗਏ ਨੇ, ਉਹ ਚੀਜ਼ਾਂ ਦੀ ਲੋੜ ਹੈ। ਪਰ ਸਭ ਤੋਂ ਵੱਧ ਜਿਹੜੀ ਲੋੜ ਇਸ ਵੇਲੇ ਹੈ, ਉਹ ਡੀਜ਼ਲ ਦੀ ਹੈ ਔਰ ਉਸ ਤੋਂ ਬਾਅਦ ਜੋ ਬੀਜ, ਖਾਦ, ਉਹ ਚੀਜ਼ਾਂ ਦੀ ਜ਼ਰੂਰਤ ਹੈ, ਉਹ ਆਉਣ ਵਾਲੇ ਦਿਨਾਂ 'ਚ ਉਹ ਸ਼ੁਰੂ ਹੋ ਜਾਏਗੀ।
ਠੀਕ ਹੈ ਜੀ, ਅੱਜ ਸੇਵਾ ਕੀਤੀ ਜਾ ਰਹੀ ਹੈ ਡੀਜ਼ਲ ਦੀ, ਕੀ ਕਹਿਣਾ?
ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਉ। ਅੱਜ ਸ਼ਾਹੀ ਇਮਾਮ ਸਾਹਿਬ ਜਿਹੜੇ ਇੱਥੇ ਆਏ ਨੇ ਲੋਕਾਂ ਦੀ ਮਦਦ ਕਰਨ ਲਈ, ਸ਼ੁਰੂ ਤੋਂ ਹੀ ਇਹ ਮਦਦ ਕਰਦੇ ਆ ਰਹੇ ਨੇ। ਅੱਜ ਡੀਜ਼ਲ ਦੀ ਖੇਪ ਜਿਹੜੀ ਲੈ ਕੇ ਆਏ ਨਾ, ਸਪੈਸ਼ਲ ਇਹਨਾਂ ਨੇ ਗੱਡੀ ਤਿਆਰ ਕਰਾਈ, ਜਿਹਦੇ 'ਚ 3000 ਲੀਟਰ ਡੀਜ਼ਲ ਦੀ ਕਪੈਸਿਟੀ ਆ। ਉਹ ਇਹ ਪੰਚਾਇਤਾਂ ਨਾਲ ਸੰਪਰਕ ਕਰਕੇ ਜਿਹਨੂੰ ਜਿਹਨੂੰ ਜਿਹਦੀ ਲੋੜ ਆ, ਉਹਨਾਂ ਨਾਲ ਡੀਜ਼ਲ ਦੇਣਗੇ। ਇਹ ਇੱਕ ਮਦਦ ਨਹੀਂ ਹੈ, ਇੱਕ ਮੁਹੱਬਤ ਦਾ ਸੰਦੇਸ਼ ਆ। ਇਹਨਾਂ ਨੇ ਜਦੋਂ ਰਾਹਤ ਸਮੱਗਰੀ ਵੰਡੀ ਜਾਂ ਹੁਣ ਡੀਜ਼ਲ ਵੰਡਣਾ, ਇਹਨਾਂ ਨੇ ਅੱਗੇ ਇਹ ਨਹੀਂ ਵੇਖਣਾ ਕਿ ਅੱਗੇ ਮੁਸਲਮਾਨ ਆ, ਸਿੱਖ ਆ, ਈਸਾਈ ਆ ਕਿ ਹਿੰਦੂ ਆ। ਇਹਨਾਂ ਨੇ ਸਾਰਿਆਂ ਨੂੰ ਸਾਂਝਾ ਜਿਹੜਾ ਡੀਜ਼ਲ ਦੇਣਾ। ਇਹ ਇੱਕ ਬਹੁਤ ਹੀ ਵਧੀਆ ਸੰਦੇਸ਼, ਵਧੀਆ ਮੈਸੇਜ ਜਿਹੜਾ ਦੁਨੀਆ 'ਚ ਜਾਂਦਾ ਹੈ। ਇਹਦਾ ਜਿਹੜਾ ਆਪਣੇ ਦਿਲਾਂ 'ਚ ਉੱਦਾਂ ਹੀ ਨਫ਼ਰਤ, ਉਸ ਤਰ੍ਹਾਂ ਆਪਾਂ ਸਾਰੇ ਇੱਕ ਦੂਜੇ ਨਾਲ ਸਾਂਝ ਰੱਖਦੇ ਹਾਂ, ਇਹ ਜਿਹੜਾ ਮੈਸੇਜ ਬਹੁਤ ਵਧੀਆ ਜਾਊਗਾ। ਆਪਾਂ ਸ਼ੁਰੂ ਤੋਂ ਹੀ ਪੜ੍ਹਦੇ ਆ ਰਹੇ ਹਾਂ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਉਹਦੀ ਅੱਜ ਮਿਸਾਲ ਸ਼ਾਹੀ ਇਮਾਮ ਸਾਹਿਬ ਨੇ ਅੱਜ ਕਾਇਮ ਕੀਤੀ ਆ। ਅੱਜ ਇੱਥੇ ਆਉਣ ਤੇ ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਆ ਤੇ ਧੰਨਵਾਦ ਵੀ ਕਰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਵੀ ਜਿਹੜੇ ਮਦਦ ਕਰਨ ਵਾਸਤੇ ਗੁਰੂ ਸਾਹਿਬ ਨੇ ਚਾਰ ਦਰਵਾਜ਼ੇ ਬਣਾਏ ਆ, ਉੱਥੇ ਵੀ ਕੋਈ ਭੇਦਭਾਵ ਨਹੀਂ ਰੱਖਿਆ ਜਾਂਦਾ। ਇਹ ਉਹਦੀ ਜਿਹੜੀ ਮਿਸਾਲ ਆ, ਅੱਜ ਸ਼ਾਹੀ ਇਮਾਮ ਸਾਹਿਬ ਨੇ ਵੀ ਕਾਇਮ ਕੀਤੀ ਆ। ਉਹ ਜਿਹੜੇ ਆ ਉਹ ਡੀਜ਼ਲ ਵੰਡਣ ਦੀ ਅੱਜ ਇੱਥੋਂ ਸ਼ੁਰੂ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।